ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਵੀ ਮਹਾਰਾਜ ਸਾਹਿਬ ਨੇ ਬੁਲਾਇਆ ਸੀਗਾ ਸੋ ਕੱਲ ਵੀ ਬਿਆਨ ਸੰਗਤਾਂ ਨਾਲ ਰੂਰੂ ਹੋਏ ਸੀਗੇ ਸੋ ਅੱਜ ਫੇਰ ਆਪ ਸਾਰੇ ਚੈਨਲਾਂ ਦੇ ਮਾਧਿਅਮ ਦੇ ਰਾਹੀਂ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਨੀ ਚਾਹੁੰਦੇ ਆ ਜਿਹੜਾ ਸਰੂਪਾਂ ਦਾ ਇਲਜ਼ਾਮ ਲੱਗਿਆ ਸੀ ਵੀ 169 ਸਰੂਪ ਇਸ ਪਵਨ ਪਵਿੱਤਰ ਸਥਾਨ ਤੋਂ ਬਰਾਮਦ ਹੋਏ ਆ ਬਰਾਮਦ ਵਰਗੇ ਜਿਹੜੇ ਸ਼ਬਦ ਨੇ ਉਹ ਵਰਤਣੇ ਸਤਿਗੁਰਾਂ ਵਾਸਤੇ ਕੋਈ ਬਹੁਤੇ ਸੋਹਣੇ ਲਬਜ ਨਹੀਂ ਹੈਗੇ ਪਰ ਇਹ ਵੀ ਕਿਹਾ ਗਿਆ ਸੀ ਵੀ ਰਸੋਈ ਘਰ ਚੋਂ ਇੱਥੋਂ ਸਰੂਪ ਜਿਹੜੇ ਮਿਲੇ ਆ ਪਰ ਇੱਥੇ ਜਦੋਂ ਸ਼ਾਨਦਿਨ ਪ੍ਰੋਪਰ ਤਰੀਕੇ ਨਾਲ ਹੋਈ ਕਿਉਂਕਿ ਇੱਥੇ ਬਹੁਤ ਜ਼ਿੰਮੇਵਾਰ ਕਮੇਟੀ ਆ ਬਹੁਤ ਜ਼ਿੰਮੇਵਾਰ ਪ੍ਰਬੰਧਕ ਨੇ ਸੋ ਸੱਚੇ ਪਾਤਸ਼ਾਹ ਜੀ ਦੀ ਮਿਹਰ ਨਾਲ ਇੱਥੇ तकरीबन 1 ਜਾਂ 2 ਜਾਂ 4 ਸਾਲ ਤੋਂ ਨਹੀਂ ਕਟੋ-ਕਟ 50 ਸਾਲ ਤੋਂ ਸਤਸੰਗੂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਲੜੀਆਂ ਜਿਹੜੀਆਂ ਨੇ ਚੱਲਦੀਆਂ ਨੇ ਸੋ ਇਸਥੇ ਕਿਸੇ ਵੀ ਤਰ੍ਹਾਂ ਦੇ ਕੋਈ ਸੂਪ ਬਨਾਮਦ ਨਹੀਂ ਕੀਤੇ ਗਏ ਕਿਸੇ ਵੀ ਤਰ੍ਹਾਂ ਦੀ ਕੋਈ ਇੱਥੇ ਮਾਨ ਮਰਿਆਦਾ ਵਿੱਚ ਉਲੰਘਣਾ ਨਹੀਂ ਹੋਈ ਬਹੁਤ ਸਾਰਾ ਜਿਨੇ ਗਰੰਥੀ ਸਿੰਘ ਨੇ ਜਿੰਨੀਆਂ ਲੜੀਆਂ ਜਿੰਨੇ ਖੰਡਪੜ ਸਾਹਿਬ ਜਿੰਨੇ ਸਤੂਰਾਂ ਦੇ ਸਰੂਪ ਨੇ ਪੂਰੀ ਮਾਨ ਮਰਿਆਦਾ ਨਾਲ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨਾਲ ਇੱਥੇ ਸ਼ੁਸ਼ੋਭਿਤ ਕੀਤੇ ਜਾਂਦੇ ਆ ਸੋ ਇੱਕ ਦਿਨ ਖੰਡਪੜ ਸਾਹਿਬ ਆਰੰਭ ਹੁੰਦਾ ਹੈ ਤੀਸਰੇ ਦਿਨ ਉਹਦਾ ਭੋਗ ਪੈਂਦਾ ਹੈ ਫਿਰ ਜਿਹੜੇ ਸਤੂਰਾਂ ਤੋਂ ਖੰਡਪੜ ਸਾਹਿਬ ਹੋਇਆ ਉਹਨੂੰ ਉਹ ਸਤੂਰਾਂ ਨੂੰ ਬਰਾਜਮਾਨ ਸੱਚਖੰਡ ਚ ਕਰਕੇ ਫਿਰ ਦੂਜਾ ਸਰੂਪ ਲਿਆਂਦਾ ਜਾਂਦਾ ਸੋ ਬਹੁਤ ਵੱਡੇ ਪੱਧਰ ਤੇ ਬਹੁਤ ਪਿਆਰ ਨਾਲ ਤੇ ਬੜੇ ਭਾਵਨਾ ਬੜੀ ਸ਼ਰਧਾ ਨਾਲ ਪਹਿਲਾ ਸੰਗਤਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਚ ਜੀਦਾ ਕਰਦੀਆਂ ਨੇ ਫਿਰ ਰਾਜਾ ਸਾਹਿਬ ਦੇ ਚਰਨਾਂ ਚ ਜੀਦਾ ਕਰਦੀਆਂ ਨੇ ਸੋ ਮਹਾਪੁਰਸ਼ਾਂ ਦਾ ਸਤਿਪੁਰਸ਼ਾਂ ਦਾ ਇਹ ਬਹੁਤ ਪਾਵਨ ਪਵਿੱਤਰ ਤੇ ਬੰਦਗੀ ਵਾਲਾ ਸਥਾਨ ਆ ਸਾਡੇ ਸੀਐਮ ਸਾਹਿਬ ਹੁਣੀ ਭਗਵਾਨ ਸਿੰਘ ਮਾਨ ਸਾਹਿਬ ਹੋਣਾ ਨੇ ਇਹ ਕਿਹਾ ਸੀਗਾ ਵੀ ਇੱਥੋਂ ਬਰਾਮਦ ਕਰ ਲਏ ਗਏ ਆ ਸਰੂਪ ਜਿਹੜੇ ਆ ਜਾਂ ਇੱਥੋਂ ਸਾਨੂੰ ਪਤਾ ਲੱਗਿਆ ਸੋ ਉਹ ਬਿਲਕੁਲ ਹੀ ਝੂਠલાਏ ਗਏ ਬਿਆਨ ਨਹੀਂ ਹਾਸੋਹੀਨੇ ਬਿਆਨ ਸੀਗੇ ਸੋ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦੇ ਆ ਰਾਜੇ ਦਾ ਦਰਬਾਰ ਆ ਮਹਾਰਾਜ ਸਾਹਿਬ ਜੀ ਦੀ ਕਿਰਪਾ ਸੱਚੇ ਪਾਤਸ਼ਾਹ ਜੀ ਦੀ ਜਿਨ੍ਹਾਂ ਨੂੰ ਨਹੀਂ ਵੀ ਸੀ ਪਤਾ ਉਹਨਾਂ ਨੂੰ ਵੀ ਪਤਾ ਲੱਗ ਗਿਆ ਰਾਜਾ ਸਾਹਿਬ ਜੀ ਦੇ ਘਰ ਬਾਰੇ ਔਰ ਜਿਹੜੇ ਅੱਜ ਤੱਕ ਨਹੀਂ ਸੀ ਆਏ ਉਹ ਵੀ ਇੱਥੇ ਆਈ ਜਾਂਦੇ ਆ ਸੋ ਸੱਚੇ ਪਾਤਸ਼ਾਹ ਜੀ ਦੀ ਕੋਈ ਆਪਣੀ ਖੇਡ ਆ ਸੋ ਅਸੀਂ ਇਹ ਬੇਨਤੀ ਕਰਦੇ ਆ ਵੀ ਸੀਐਮ ਸਾਹਿਬ ਨੂੰ ਸੱਚੇ ਪਾਤਸ਼ਾਹ ਸਮੱਤ ਬਖਸ਼ਣ ਰਾਜਾ ਸਾਹਿਬ ਮੇਰਾ ਕਰਨ ਮੇਰਾ ਦੇ ਘਰ ਵਿੱਚ ਆਉਣ ਤੇ ਉਹਨਾਂ ਨੂੰ ਜਿਹੜੀ ਇਹ ਗਲਤਫਹਿਮੀ ਹੋਈ ਆ ਸੋ ਹੁਣ ਸਾਡੇ ਧਾਮੀ ਸਾਹਿਬ ਹੋਣੀ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੇਨ ਪ੍ਰਧਾਨ ਸਾਹਿਬ ਨੇ ਉਹ ਵੀ ਆ ਕੇ ਗਏ ਆ ਰਾਤ ਸਰਦਾਰ ਸੁਖਵੀਰ ਸਿੰਘ ਬਾਦਲ ਹੋਣੀ ਆ ਕੇ ਗਏ ਨੇ ਹੁਣੇ ਅ ਜੀ ਐਮ ਐਲ ਚਰਨਜੀਤ ਸਿੰਘ ਚੰਨੀ ਹੁਣੀ ਉਹ ਵੀ ਆ ਰਹੇ ਆ ਸੋ ਵੱਡੀਆਂ ਵੱਡੀਆਂ ਮਾਨਯੋਗ ਸ਼ਖਸੀਅਤਾਂ ਆ ਰਹੀਆਂ ਉਹ ਇਸੇ ਕਰਕੇ ਆ ਰਹੀਆਂ ਨੇ ਵੀ ਐਡੇ ਵੱਡੇ ਸਥਾਨ ਤੇ ਜਿੱਥੇ ਲੱਖਾਂ ਦੀ ਤਦਾਦ ਵਿੱਚ ਲੋਕ ਆਉਂਦੇ ਹੁਣ ਸੰਗਤਾਂ ਮੱਥਾ ਟੇਕਦੀਆਂ ਹੁਣ ਐਡੀ ਵੱਡੀ ਅਵੱਗਿਆ ਇਸ ਸਥਾਨ ਤੇ ਕਦੇ ਹੋ ਨਹੀਂ ਸਕਦੀ ਹੈ ਨਾ ਸੋ ਤੁਸੀਂ ਵੀ ਸਾਰੇ ਇਲਾਕੇ ਦੇ ਹੋ ਤੁਸੀਂ ਪ੍ਰੈਸ ਵਾਲਿਆਂ ਦੀ ਜਿਹੜੀ ਅੱਖ ਹੁੰਦੀ ਹੈ ਉਹ ਬਾਜ ਵਾਲੀ ਅੱਖ ਹੁੰਦੀ ਤੁਹਾਨੂੰ ਤਾਂ ਦੇਖਦੇ ਆ ਸਾਰੀ ਇੱਥੇ ਪਤਾ ਲੱਗ ਜਾਂਦਾ ਵੀ ਕਿੱਥੇ ਕੀ ਚੱਲ ਰਿਹਾ ਕੀ ਨਹੀਂ ਸੋ ਇੱਥੇ ਬਹੁਤ 24 ਘੰਟੇ ਲੰਗਰ ਚੱਲਦਾ ਹੈ 24 ਘੰਟੇ ਇੱਕ ਮਿੰਟ ਵੀ ਐਸਾ ਨਹੀਂ ਹੋਏਗਾ ਜਦੋਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਦਾ ਇੱਥੇ ਜਾਪ ਨਾ ਹੁੰਦਾ ਹੋਵੇ ਹਨਾ ਸੋ ਸ਼ਾਮ ਨੂੰ ਕੀਰਤਨ ਹੁੰਦਾ ਸਵੇਰ ਨੂੰ ਆਸਾ ਜੀ ਦੀਵਾਰ ਹੁੰਦੀ ਆ ਸੋ ਸੱਚੇ ਪਾਤਸ਼ਾਹ ਜੀ ਦੀ ਬਹੁਤ ਮਿਹਰ ਆ ਤੇ ਬਾਕੀ ਤੁਸੀਂ ਕੋਈ ਪੁੱਛਣਾ ਬਾਬਾ ਜੀ ਜਿੱਦਾਂ ਮੁੱਖ ਮੰਤਰੀ ਸਾਹਿਬ ਆਪ ਕਦੀ ਇੱਥੇ ਸਥਾਨ ਤੇ ਨਹੀਂ ਆਏ ਪਰ ਇਸ ਤਰ੍ਹਾਂ ਦੇ ਉਹਨਾਂ ਨੂੰ ਜਾਂਚ ਪੜਤਾਲ ਕੀਤੇ ਤੋਂ ਬਿਨਾਂ ਇਸ ਤਰ੍ਹਾਂ ਦੇ ਬਿਆਨ ਦੇਣੇ ਸ਼ੁਰੂ ਹੋ ਗਏ ਅਸਲ ਵਿੱਚ ਸੋਬ ਤੇ ਤਾਂ ਹੈ ਨਹੀਂ ਹੋ ਸਕਦਾ ਉਹਨਾਂ ਨੂੰ ਗਲਤਫਹਿਮੀ ਹੋ ਗਈ ਹੋਵੇ ਉਹਨਾਂ ਨੂੰ ਗਲਤ ਦੱਸਿਆ ਗਿਆ ਹੋਵੇ ਸੋ ਹੁਣ ਉਹਨਾਂ ਨੂੰ ਪਤਾ ਲੱਗੂਗਾ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਆਪ ਹੀ ਸਿੱਜਦਾ ਕਰਨ ਇੱਥੇ ਆਜਣ ਹਨਾ ਸੋ ਇਹ ਵੀ ਇਹ ਵੀ ਹੈ ਕਈ ਵਾਰ ਮਤਲਬ ਸਰਕਾਰਾਂ 'ਚ ਰਹਿੰਦੇ ਆ ਵੱਡੇ ਅਹੁਦਿਆਂ ਤੇ ਰਹਿੰਦੇ ਆ ਨਹੀਂ ਪਤਾ ਲੱਗਦਾ ਹੁਣ ਮੁੱਖ ਮੰਤਰੀ ਨੇ ਆਪ ਤਾਂ ਸੈੱਟ ਨਹੀਂ ਬਣਾਈ ਹੈਗੀ ਆਪ ਤਾਂ ਮਤਲਬ ਉਹਦੇ 'ਚ ਪਰ ਫੇਰ ਵੀ ਉਹਨਾਂ ਨੂੰ ਇੱਕ ਵਾਰੀ ਬੋਲਣ ਲੱਗਿਆ ਕਿਉਂਕਿ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਐਡਾ ਵੱਡਾ ਸਥਾਨ ਆ ਵੀ ਇੰਨੀ ਜ਼ਿਆਦਾ ਸੰਗਤ ਇੱਥੇ ਜੁੜੀ ਹੋਈ ਆ ਉਹਨਾਂ ਨੂੰ ਐਸ ਵੀ ਨਾਰਮਲ ਕਿਤੇ ਲੜੀਆਂ ਜਿੱਦਾਂ ਆਮ ਚਲਦੀਆਂ ਹੀ ਨੇ ਸਥਾਨਾਂ ਦੇ ਡੇਰਿਆਂ 'ਚ ਵੀ ਇਦਾਂ ਚਲਦੀਆਂ ਹੋਣੀਆਂ ਪਰ ਇਹ ਨਹੀਂ ਸੀ ਨਾ ਪਤਾ ਵੀ ਲੱਖਾਂ ਦੀ ਦਰਜ ਹਰ ਐਤਵਾਰ ਲੋਕੀ ਇੱਥੇ ਕਿੰਨਾ ਪਿਆਰ ਕਰਨ ਵਾਲੇ ਨੇ ਹੁਣ ਤੁਸੀਂ ਦੇਖੋ ਫੇਸਬੁੱਕ ਤੇ ਜਦੋਂ ਕੋਈ ਵੀਡੀਓ ਪੈਂਦੀ ਆ ਜੇ ਕਿੰਨੇ ਲੋਕ ਨੇ ਉਹ ਕਹਿੰਦੇ ਆਪ ਦਾ ਬਾਈਕਾਟ ਆਪ ਦਾ ਬਾਈਕਾਟ ਆਪ ਦਾ ਬਾਈਕਾਟ ਮਤਲਬ ਸਾਰੇ ਕਹਿੰਦੇ ਵੀ ਅਸੀਂ ਪਾਰਟੀ ਛੱਡੀ ਮੈਂ ਇੰਨਾ ਰਾਜਾ ਸਾਹਿਬ ਨੂੰ ਲੋਕੀ ਪਿਆਰ ਕਰਦੇ ਆ ਸੋ ਉਹਨਾਂ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਕੋਈ ਬਹੁਤਾ ਸੋਹਣਾ ਵਧੀਆ ਬਿਆਨ ਨਹੀਂ ਹੈਗਾ ਜੀ ਠੀਕ ਹੈ ਜੀ ਬਹੁਤ ਧੰਨਵਾਦ ਜੀ ਵਾਹਿਗੁਰੂ